ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰਾਜੇਆਣੇ ਦੇ ਵਿੱਚ। ਰਾਜੇਆਣੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ, ਤੇ ਬਾਘੇ ਪੁਰਾਣੇ ਤੋਂ ਕੋਟਕਪੂਰਾ ਰੋਡ ਦੇ ਉੱਤੇ ਇਹ ਪਿੰਡ ਸਥਿਤ ਆ। ਜਦੋਂ ਬਾਘੇ ਪੁਰਾਣੇ ਤੋਂ ਆਪਾਂ ਕੋਟਕਪੂਰੇ ਵਾਲੇ ਪਾਸੇ ਨੂੰ ਵੱਧਦੇ ਆ ਨਾ, ਤਾਂ ਰਾਜੇਆਣਾ ਪਿੰਡ ਆਉਂਦਾ ਵਾ। ਉਸ ਪਿੰਡ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਘਰੇਲੂ ਪਰਿਵਾਰ ਦੇ ਘਰੇ ਆਏ ਹੋਏ ਆ। ਇੱਕ ਮੈਂਹ ਦੀ ਵੀਡੀਓ ਬਣਾ ਕੇ ਦਿਖਾਉਣੀ ਆ ਤੁਹਾਨੂੰ, ਕੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਸ ਮੈਂਹ ਦੇ ਦੁੱਧ ਦਾ ਰਿਕਾਰਡ ਆ, ਸਾਰੀ ਜਾਣਕਾਰੀ ਮਾਲਕ ਤੋਂ ਲੈਨੇ ਆ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ, ਠੀਕ ਆ, ਵਧੀਆ।
ਸਿਹਤਾਂ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ। ਵੱਡੇ ਬਾਈ, ਕਿੰਨਵਾਂ ਸੂਆ ਸੂੰਦੀ ਮੈਂਹ ਇਹ?
ਇਹ ਚੌਥਾ ਸੂਆ ਸੂੰਦੀ ਹੈ ਜੀ।
ਚੌਥਾ ਸੂਆ ਸੂੰਦੀ ਆ।
ਹਾਂਜੀ।
ਤੇ ਕਿੰਨੇ ਦਿਨ ਲੈ ਜੂਗੀ ਉਸਤਾਦ?
ਇਹ 6-7 ਦਿਨ ਰਹਿੰਦੇ ਆ ਦਿਨ ਪੂਰੇ ਹੋਣ ਚ ਇਹਦੇ।
6-7 ਦਿਨ ਲੈ ਜੂਗੀ ਇਹ ਦਿਨ ਪੂਰੇ ਹੋਣ ਤੇ। ਤੇ ਦੁੱਧ ਦਾ ਕੀ ਰਿਕਾਰਡ ਆ ਵੀਰੇ?
ਹਾਂਜੀ ਹਾਂਜੀ। ਦੁੱਧ ਇਹਦੇ ਥੱਲੇ 15 ਕਿਲੋ ਆ, ਆਪਾਂ 14 ਕਿਲੋ ਕਹਿ ਕੇ ਦੇਵਾਂਗੇ।
ਠੀਕ ਆ, ਦੁੱਧ 15 ਕਿਲੋ ਦੇ ਦਿੰਦੀ, ਆਪਾਂ 14 ਕਹਿ ਕੇ ਦੇਵਾਂਗੇ ਹੈ।
ਹਾਂਜੀ ਹਾਂਜੀ।
ਤੇ ਵੱਡੇ ਵੀਰੇ, ਟੀਕਾ ਟੂਕਾ ਕਿਹੜਾ ਭਰਾਤਾ ਐਤਕੀ?
ਨਹੀਂ, ਇਹ ਡਾਇਰੈਕਟ ਕ੍ਰਾਸ ਆ ਸਾਹਣ ਤੋਂ ਹੀ।
ਡਾਇਰੈਕਟ ਕਿਹੜੇ ਸਾਹਣ ਤੋਂ ਕ੍ਰਾਸ ਹੋ ਗਈ ਬਾਈ?
ਇਹ ਘਰੇ ਆਪਣੇ ਸਾਹਣ ਆਉਂਦਾ, ਇਸੇ ਤੋਂ ਹੀ ਕਰਾ ਦਈਦੀ ਹੈ।
ਠੀਕ ਆ, ਉਸੇ ਤੋਂ ਹੀ ਕ੍ਰਾਸ ਆ ਹੈ।
ਹਾਂਜੀ ਹਾਂਜੀ।
ਤੇ ਮਿਲ ਕਿੰਨੇ ਕੁ ਟਾਈਮ ਜਾਂਦੀ ਆ ਬਾਈ?
ਮੈਲੇ 8 ਮਹੀਨੇ ਮਿਲਦੀ ਆ। ਭਲਾ ਗਲਾਸ ਦੁੱਧ ਦਾ ਬੁੜੀ ਚੋਲੇ, ਬੰਦਾ ਚੋਲੇ, ਕਸੀਲ ਬਹੁਤ ਆ, ਭਲਾ ਫੱਟੀ ਦਾ ਕੇ ਚੋਲਾ।
8 ਮਹੀਨੇ ਲਗਾਤਾਰ ਦੁੱਧ ਪਿਆ ਜਾਂਦੀ ਹੈ। ਹਾਂ, ਮਤਲਬ ਵੀ ਓਕੇ ਆ ਜਾਵਾ ਹੈ, ਵੀ ਜੇ ਕੋਈ ਘਰੇ ਰੱਖਣ ਵਾਲਾ ਭਰਾ ਲਿਆ ਜਾਵੇ ਤੇ ਲਾਂਭੇ ਦੀ ਗੁੰਜਾਇਸ਼ ਤਾਂ ਨਹੀਂ?
ਹਾਂ ਹਾਂ, ਠੰਡੀ। ਨਹੀਂ, ਲਾਂਭੇ ਦੀ ਨਹੀਂ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ।
ਤੇ ਬਾਈ ਫਿਰ ਹੁਣ ਇਹਦਾ ਰੇਟ ਕੀ ਤੈਅ ਕੀਤਾ ਵਾ ਭਰਾ?
ਇਹਦਾ ਰੇਟ ਹੈ 1,40,000 ਰੁਪਈਆ ਜੀ।
1,40,000 ਰੁਪਈਆ। ਮਾਣ ਤਾਣ ਇਹਦੇ ਵਿੱਚ ਕੋਈ ਬਾਈ?
ਕਰਦਾ ਜੀ, ਖੁੱਲਾ ਡੁੱਲਾ ਕਰਦਾ ਜੀ।
ਠੀਕ ਆ ਵੀਰੇ, ਕੱਢੀ ਬਾਹਰ ਨੂੰ ਬਾਈ ਮਾੜਾ ਤੋਰੀ ਇਹਨੂੰ। ਲੈ ਵੀ ਮਿੱਤਰੋ, ਚੌਥਾ ਸੂਆ ਕਰਮਾਂ ਵਾਲੀ ਸੂੰਦੀ ਆ, ਸੂਣ ਦੇ ਵਿੱਚ ਦਿਨ ਲੈਂਦੀ ਆ, ਹਜੇ 5-7 ਦਿਨ ਲੈ ਜਾਣੇ 8 ਨੇ। ਤੇ ਲੇਵੇ ਲੂਵੇ ਵੱਲੋਂ ਪੱਧਰੀ ਸਮੱਧਰੀ ਆ, ਦਰਮਿਆਨਾ ਸਾਈਜ਼ ਆ, ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਕਹਿ ਸਕਦੇ ਆਪਾਂ ਕਰਮਾਂ ਵਾਲੀ ਨੂੰ। ਦੁੱਧੋਂ ਬਾਈ ਪਹਿਲਾਂ ਵੀ ਆਫ ਕੈਮਰੇ ਤੇ ਗੱਲਬਾਤ ਕੀਤੀ ਸੀਗੀ, ਦੁੱਧੋਂ ਬਹੁਤ ਖਰੀ ਦੱਸਦਾ ਮੈਂਹ ਬਾਈ। ਬਾਕੀ ਸਿੰਗੋਂ ਜ਼ਰੂਰ ਥੋੜੀ ਜਿਹੀ ਹੈਗੀ ਆ ਵਿਚਾਰੀ, ਬਾਕੀ ਭਲੀ ਮਾਨਸ, ਜਿਆਲਾਪਣ ਵੀ ਮੈਂਹ ਦੇ ਵਿੱਚ ਪੂਰਾ ਚੰਗਾ ਵਾ। ਤੇ 8 ਮਹੀਨੇ ਲਗਾਤਾਰ ਇਹ ਮੈਂਹ ਦੁੱਧ ਪਿਆਉਂਦੀ ਆ ਕਰਮਾਂ ਵਾਲੀ। ਤੇ ਘਰ ਦਾ ਬਾਈ ਦਾ ਸਾਹਣ ਸੀਗਾ, ਉਸ ਸਾਹਣ ਤੋਂ ਇਹ ਗੱਭਣ ਆ ਕਰਮਾਂ ਵਾਲੀ। ਤੇ ਲੇਵੇ ਲੂਵੇ ਵੱਲੋਂ ਖੁੱਲੀ ਡੁੱਲੀ ਆ ਤੇ ਹਜੇ ਦਿਨ ਲੈ ਜਾਣੇ ਆ, ਤੇ ਲੇਵਾ ਇਹਨੇ ਹੋਰ ਵੀ ਟਿਕਾਣੇ ਲਾ ਜਾਣਾ। ਹਮੇਸ਼ਾ ਧੰਨ ਮਾਲਕਾਂ ਦਾ, ਮੁੱਲ ਮਾਲਕਾਂ ਦਾ, ਕਿਉਂਕਿ ਜਿਨ੍ਹਾਂ ਨੇ ਵੇਚਣੀ ਆ, ਜਿਨ੍ਹਾਂ ਨੇ ਪੱਠੇ ਪਾਏ ਆ, ਮੁੱਲ ਉਹ ਹੀ ਤੈਅ ਕਰ ਸਕਦੇ ਆ, ਆਪਾਂ ਨਹੀਂ ਕੁਝ ਕਰ ਸਕਦੇ ਹੁੰਦੇ ਇਹਦੇ ਵਿੱਚ। ਬਰੀਕੀ ਮੈਂਹ ਦੀ ਸਾਰੀ ਚੰਗੀ ਆ, ਅਡਰ ਦੀ ਕੁਆਲਿਟੀ ਤੋਂ ਲੈ ਕੇ ਅੰਗ ਸਾਰੇ ਚੰਗੇ ਲੱਗੇ ਹੋਏ ਆ, ਬਸ ਕੱਲੀ ਸਿੰਗਾਂ ਤੋਂ ਜ਼ਰੂਰ ਮੈਂਹ ਉਦਾਸ ਆ, ਬਾਕੀ ਮੈਂਹ ਦੇ ਸਾਰੇ ਅੰਗ ਖਾਸ ਆ। ਤੇ ਇਹਨੂੰ ਖਰੀਦਣ ਦੇ ਲਈ ਰਾਜੇਆਣੇ ਪਿੰਡ ਦੇ ਵਿੱਚ ਆਉਣਾ ਪੈਣਾ ਵਾ ਤੁਹਾਨੂੰ ਮਿੱਤਰੋ। ਤੇ ਨੰਬਰ ਨੋਟ ਕਰ ਲਓ, ਜਿਹੜੇ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਹੈ, ਘਰੇ ਰੱਖਣ ਨੂੰ ਮੈਂਹ ਲੈਣੀ ਹੈ ਤਾਂ ਫਿਰ ਗੱਲਬਾਤ ਕਰ ਲਿਆ ਜੇ ਬਾਈ ਨਾਲ। ਬਾਈ ਨੰਬਰ ਦੇਈਂ ਕਰਾਂ ਦੀ
97810 15753।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ।
97810 15753।
ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ। ਪਿੰਡ ਆ ਰਾਜੇਆਣਾ, ਜ਼ਿਲ੍ਹਾ ਵਾ ਮੋਗਾ ਤੇ ਬਾਘੇ ਪੁਰਾਣੇ ਤੋਂ ਕੋਟਕਪੂਰਾ ਰੋਡ ਦੇ ਉੱਤੇ ਪਿੰਡ ਸਥਿਤ ਆ। ਜਾਨਵਰ ਦਿਖਾ ਦਿੱਤਾ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਧੰਨਵਾਦ, ਸ਼ੁਕਰੀਆ।